ਕਦੋਂ ਮੇਰਾ ਬੇਟਾ ਉੱਠਿਆ ਕਹਿੰਦਾ ਮੈਂ ਬਾਥਰੂਮ ਜਾਣਾ ਮੈਂ ਪਪਾ ਮੈਂ ਬਾਥਰੂਮ ਕਰਾ ਲਿਆ ਉਹ ਨੂੰ ਬਾਥਰੂਮ ਕਰਾ ਕੇ ਉੱਠਿਆ ਮੈਂ ਤੇ ਇੱਕਦਮ ਮੈਨੂੰ ਕਮਰੇ ਚ ਲਾੜ ਲਿਆ ਦੇ ਇੱਕਦਮ ਉਹ ਕੇ ਰੋਸ਼ਨੀ ਮੇਰੇ ਆਈ ਕਮਰੇ ਵਿੱਚ ਤੇ ਮੈਨੂੰ ਲੱਗਾ ਕੋਈ ਲਾਈਟ ਦੇ ਦਿੱਤੀ ਜਲਦੀ ਵੀ ਕਮਰੇ ਚ ਮੈਂ ਦੇਖਣ ਨੂੰ ਉੱਠਿਆ ਵਾ ਇੱਕਦਮ ਦੇਖਣ ਲਿਆ ਅਗਰ ਦੇ ਪਾਮਣ ਅਗਰ ਮੈਂ ਸਟਾਰਟ ਹੋਣ ਦੀ ਹੁੰਦੀ ਨੇ ਇੱਕਦਮ ਹੀ ਪਾਮਣ ਬੱਧ ਜਾਇਆ ਸ਼ੁਰੂ ਹੋ ਗਿਆ ਮੈਂ ਆਪਣੇ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਪਾਣੀ ਪਾ ਕੇ ਪਰ ਕੋਈ ਫਾਇਦਾ ਨਹੀਂ ਆਪ ਨੂੰ ਬੁਝਾਉਣ ਦਾ ਅਗਬੋਈ ਤੇਜ਼ ਹੋ ਗਈ ਜਿੰਨੇ ਨੂੰ ਫਾਈਬਰ ਗੇਟ ਵਾਲਾ ਆਏ ਉਹ ਤੋਂ ਅੱਧਾ ਜਿਆਦਾ ਸੜ ਕੇ ਸੁਆਹ ਹੋ ਜਾ ਨਾ ਦੇ ਫੇਰਾ ਜਾਣ ਸਾਹ ਸਾਡੇ ਜਾਣੀ ਜਾਂਦੀ ਜਿਸਹੀ ਨਾ ਉੱਠਦੇ ਸਿੱਧੇ ਤੁਹਾਡੇ ਬੇਟੇ ਨੇ ਸਾਨੂੰ ਉਠਾਇਆ ਤੁਹਾਨੂੰ ਬਚਾਉਣ ਲਈ ਆਹੀ ਤੇ ਮਾਰੇ ਪਿਛਾਉਣ ਲਗਾ ਮੈਂ ਟਿਲ ਦਾ ਕਾਮ ਨਹੀਂ ਜੀ ਲੇਡੀਜ਼ ਕਿੰਨਾ ਨੁਕਸਾਨ ਕਟੋੜਾ 50-60 ਹਜ਼ਾਰ ਰੁਪਏ ਦਾ ਨੁਕਸਾਨ ਹੋਇਆ ਦਾ ਨੋ ਮੈਂ ਜਦੋਂ ਗਾਡੇ ਕੋ ਕੱਪੜੇ ਆਏ ਸੀ ਸੋਨੇ ਹਾਂ ਜੀ ਵਿਆਹ ਸ਼ਾਦੀ ਦੇ ਕੱਪੜੇ ਸਾਰੇ ਸੜ ਗਏ ਨੇ ਸਾਰੇ ਸਣ ਕੇ ਸੋਹਾਗੇ ਕਾਫੀ ਲੋਕਾਂ ਨੇ ਪਹਿਲੇ ਵੀ ਕੱਪੜੇ ਮੇਰੇ ਕੋਲ ਪਹਿਲੇ ਹੀ ਕਾਫੀ ਹੋ ਵੀ ਸੜ ਕੇ ਸਾਰੇ ਸੋਹਾਗੇ ਨੇ ਮੇਰਾ ਆਪਣਾ ਸਾਰਾ ਬੜੀਆਂ ਸਾਰੇ ਸੋਹਾਗੇ ਵੀ ਛੱਤ ਸਾਰੀ ਖਰਾਬ ਹੋ ਗਈ ਨੇ ਬੱਲੇ ਛੱਤ ਸਾਰੀ ਦੇਖ ਲੈ ਦੇਖ ਵੀ ਮੈਂ ਪ੍ਰਾਈਵੇਟ ਜੋਬ ਕਰਦਾ ਹਾਂ ਆਪਣੀ ਓਏ ਮੁਕੱਲੇ ਘੱਟ ਜੀ ਕਮਾਉਣ ਲੱਗਾਂ ਤਿੰਨ ਬੱਚੇ ਮੇਰੇ ਤੇ ਮੈਂ ਕੱਲਾ ਘੱਟ ਕਮਾਉਣ ਲੱਗਾਂ ਜੋ ਵੀ ਲਿਖੇ ਘੱਟ ਦੇ ਹੜਿਆਸੇ ਬਈ ਜੋ ਤੇਰੀ ਸੇਵਾ ਦੀ ਘੱਟ ਜੀ ਹੜਿਆਣੇ ਮਿਹਨਤੀ ਬਸ ਹੱਤੜ ਜੀ ਸਰ ਕੀ ਨਾਮ ਜੱਪਣਾ ਅਜੇ ਕੁਮਾਰ ਜੀ ਕਿੱਥੋਂ ਦੇ ਰਹਿੰਦੇ ਹੋ ਗਰਵਾਲੀ ਗੜ੍ਹ ਕਲੀ ਬੰਚਾਰੀਆਂ ਦੇ ਇੱਕ ਕੀ ਗੱਲਬਾਤ ਹੋਈ ਜਿਹੜਾ ਕਰਤੀ ਇਹ ਰਤੀ 1:00 ਵਜੇ ਦੀ ਗੱਲ ਜੀ ਅਸੀਂ ਸਾਡੇ 12:00 ਵਜੇ ਬਰਾ ਸੁੱਤੇ ਆ ਤੇ ਗਰੀ ਨੀਂਦ ਜਗਾਈ। ਇੱਕਦਮ ਮੇਰਾ ਬੇਟਾ ਉੱਠਿਆ ਕਰਦਾ ਮੈਂ ਬਾਥਰੂਮ ਜਾਣਾ ਮੈਂ ਪਪਾ। ਮੈਂ ਬਾਥਰੂਮ ਕਰਾ ਲਿਆ ਉਹ। ਉਹਨੂੰ ਬਾਥਰੂਮ ਕਰਾ ਕੇ ਉੱਠਿਆ ਮੈਂ ਤੇ ਇੱਕਦਮ ਮੈਨੂੰ ਕਮਰੇ ਚ ਲਾਟ ਲਿਆ ਦੇ। ਇੱਕਦਮ ਕੇ ਰੋਸ਼ਨੀ来 ਗਈ ਕਮਰੇ ਵਿੱਚ। ਤੇ ਮੈਨੂੰ ਲੱਗਾ ਕੋਈ ਲਾਈਟ ਜਗਦੀ ਵੀ ਕਮਰੇ ਚ। ਮੈਂ ਦੇਖਣ ਨੂੰ ਉੱਠਿਆ ਵਾਂ। ਇੱਕਦਮ ਦੇਖਿਆ ਤੇ ਅੱਗ ਦੇ ਭਾਮਣ ਵਾ। ਅੱਗ ਅੱਗ ਮੈਂ ਸਟਾਰਟ ਹੋਣੀ ਹੁੰਦੀ ਨੇ ਇੱਕਦਮ ਹੀ ਭਾਮਣ ਵਾ ਤੇ ਜਾਣਾ ਸ਼ੁਰੂ ਹੋਇਆ। ਮੈਂ ਆਪਣੇ ਨਾਲ ਬੁਝਾਉਣ ਦੀ ਕੋਸ਼ਿਸ਼ ਕੀਤੀ ਪਾਣੀ ਪਾ ਕੇ। ਪਰ ਕੋਈ ਫਾਇਦਾ ਨਹੀਂ ਆਮ ਨੂੰ ਬੁਝਾਉਂਦਾ। ਅੱਗ ਬਹੁਤ ਤੇਜ਼ ਹੋ ਗਈ। ਜਿੰਨੇ ਤੇ ਫਾਈਬਰ ਗੇਟ ਵਾਲ ਮੇਰਾ ਡੀਲਰ ਦਾ ਗਮ ਜੀ ਜੀ ਲੇਡਿਸ ਕਿੰਨਾ ਨੁਕਸਾਨ ਹੋਇਆ ਕਟਵਾੜ 50-60 ਹਜ਼ਾਰ ਰੁਪਏ ਦਾ ਨੁਕਸਾਨ ਹੋਇਆ ਨਮਰ ਇੱਦਾਂ ਸਾਡੇ ਕੋਲ ਕੱਪੜੇ ਆਏ ਸੀ ਸੋਨੇ ਉਹਦੇ ਹਾਂ ਜੀ ਵਿਆਹ ਸ਼ਾਦੀ ਦੇ ਕੱਪੜੇ ਸਾਰੇ ਸੜ ਗਏ ਨੇ ਸਾਰੇ ਸੜ ਕੇ ਸੁਆਹ ਗਏ ਨੇ ਕਾਫੀ ਲੋਕਾਂ ਨੇ ਪਹਿਲੇ ਵੀ ਕੱਪੜੇ ਮੇਰੇ ਕੋਲ ਪਹਿਲੇ ਹੀ ਕਾਫੀ ਉਹ ਵੀ ਸੜ ਕੇ ਸਾਰੇ ਸੁਆਹ ਗਏ ਨੇ ਮੇਰਾ ਆਪਣਾ ਸਾਰਾ ਬਡੇ ਸਾਰੇ ਸੁਆਹ ਗਏ ਬੇ ਛੱਤ ਸਾਰੀ ਖਰਾਬ ਹੋ ਗਈ ਰੇ ਬੱਲੇ ਛੱਤ ਸਾਰੀ ਡਿਕਲੇ ਡਿਕ ਪੀ ਗਈ ਛੱਤ ਜਿੰਨਾ ਹੀ ਮੇਰਾ ਬਤਨ ਕਰ ਕਰਾ ਕੇ ਮੇਰਾ ਜਿੰਨਾ ਬਤਨ ਨੁਕਸਾਨ ਹੋਇਆ ਅੱਲਾਹ ਦੀ ਨੀ ਰਾਤੀ ਨਾ ਜਾਗਉਂਦੀ ਤੇ ਹਾਂ ਜੇ ਮੈਨੂੰ ਜਾਗ ਨਾ ਦੇ ਫੇਰਾ ਜਾਣ ਸਾਡਾ ਜਾ ਵੀ ਜਾ ਸਕਦੀ ਜਿ세 ਹੀ ਨਾ ਉੱਠਦੇ ਸੀ ਸੱਜ ਦੇ ਸਾਡੇ ਬੇਟੇ ਨੇ ਸਾਨੂੰ ਉਠਾਇਆ ਤੁਹਾਨੂੰ ਬਚਾਉਣ ਲਈ ਤੇ ਮਾਰੇ ਮਾਰੇ ਪਹੁੰਚਾਉਣ ਲਗਾ ਜੋ ਵੀ ਜੀ ਕੱਤ ਦੇ ਸਾਡੇ ਹਾਸੇ ਗਈ ਜੋ ਤੇਰੀ ਸੇਵਾ ਦੀ ਕਰਦੇ ਸਾਡੇ ਵੱਲ ਮਿਹਨਤੀ ਬਸ ਹੱਥ ਧਰ ਕੇ ਤੁਸੀਂ ਉਹੋ ਹੀ ਕਮਾਂਦੇ ਸੀ ਉਹੋ ਹੀ ਹਾਂਜੀ ਮੈਂ ਪ੍ਰਾਈਵੇਟ ਜੋਬ ਕਰਦਾ ਹਾਂ ਆਪਣੀ ਉਹ ਹੀ ਇਕੱਲਾ ਘਰ ਦੀ ਕਮਾਉਣ ਲੱਗਾਂ ਤਿੰਨ ਬੱਚੇ ਮੇਰੇ ਤੇ ਮੈਂ ਇਕੱਲਾ ਘਰ ਦੀ ਕਮਾਉਣ ਲੱਗਾਂ ਯਸ ਵੀਰ ਜੀ ਹੱਦੇ ਮੇਰਾ ਕੰਮ ਨਾ ਵਾ ਅੱਗੇ ਪਿੱਛੇ ਮੇਰਾ ਕੰਮ ਸਲੋ ਹੁੰਦਾ ਪੋ ਜਾ। ਕੋ ਗੋਤਮ ਜੀ ਸਰਕਟ ਚੁੰਨੀ ਰਹਿਣਗੇ। ਮੈਂ ਸੋ ਗਿਆ ਗਲੀ ਚ ਗਲੀ ਭੰ ਚੱਲੇ ਨਾ ਸਾਹਮਣੇ ਘਰੇ ਗੱਡਾ। ਠੀਕ ਗੱਲ ਬਾਤ ਵੀ ਜੀ। ਉਸ ਜੀ ਬਾਈ ਕੋਦਮ ਦੇਖਿਆ ਪੌਠੇ ਆ ਤੇ ਬਾਅਦ ਬਹੁਤ ਜ਼ਿਆਦਾ ਥੋੜੀ ਅੱਗ ਫੈਲਣ ਦੀ ਹੈ। ਕਿਉਂਕਿ ਕਾਫੀ ਜ਼ਿਆਦਾ ਹੋ ਗਈ ਬਾਅਦ ਸੋ ਪਫੜਫੜ ਗਏ ਆ ਭਜੇ ਨਾਲ ਹੀ ਸੈਵਗੇਟ ਵੱਲਨ ਭਾਗ ਲੈ ਆਏ ਆ। ਜਦ ਤੱਕ ਲੈ ਗਏ ਆ ਤਦ ਤੱਕ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਸੀ ਘਰ ਦਾ। ਕਿਉਂਕਿ ਕਾਫੀ ਹਾਤਾ ਕਰ ਰਹਾ ਨਾ। ਨੁਕਸਾਨ ਹੋ ਗਿਆ ਦਾ ਕਪੜੇ-ਕੁਪੜੇ ਜਿੰਨੇ ਵੀ ਹੈ ਸਾਰਾ ਨਾਲ ਦਾ ਬਕੀ ਦਾ ਫਿਰ ਆਪਣਾ ਕੰਮ ਹੈ ਜਿੱਥੋਂ ਸਾਰਾ ਘਰ ਪਰਿਵਾਰ ਚੱਲਦਾ ਵਾ ਸਾਰੇ ਮਿਲਕੇ ਨਾਲ ਦਾ ਨੁਕਸਾਨ ਹੋ ਗਿਆ ਜੀ ਬਾਕੀ ਜੋ ਵੀ ਹੈ ਜੋ ਵੀ ਜਿੰਨੀ ਮਦਦ ਕਰਨਾ ਚਾਹੇ ਕਰ ਸਕਦਾ ਵਾ ਬਾਕੀ ਬੇਨਤੀ ਹੈ ਜੀ ਬਾਕੀ ਨੁਕਸਾਨ ਬਹੁਤ ਜ਼ਿਆਦਾ ਨਾਲ ਦਾ ਹੋਇਆ ਜੀ ਲੱਗਦਾ ਨਹੀਂ ਕਿ ਬੱਚਾ ਨਾ ਬੱਚਾ ਭਾਜ ਕੇ ਨਾ ਠਾਂਦਾ ਤੇ ਫਿਰ ਪਰਾਂਹ ਕੀ ਹੋ ਸਕਦਾ ਇਹ ਬੱਚੇ ਦੀ ਚਲੋ ਮਾਰਾ ਇਹ ਬੱਚਾ ਉਠਾਇਆ ਵਾ ਤੇ ਔਰੇ ਤੇ ਬਚਾ ਲਾਏ ਤੇ ਬਾਕੀ ਆ ਸਾਹਮਣੇ ਹੀ ਆ ਗਿਆ ਦੇ